ਹਾਂਜੀ ਪੰਜਾਬੀਓ, ਤੁਹਾਡਾ ਸਵਾਗਤ ਹੈ ਇਸ ਨਵੇਂ ਅਪਡੇਟ ਵਿੱਚ। ਪੰਜਾਬ 'ਚ ਠੰਡ ਨੇ ਡੇਰਾ ਜਮਾ ਲਿਆ, ਲੋਕ ਬਾਹਰ ਨਿਕਲਣ ਤੋਂ ਡਰ ਰਹੇ ਨੇ, ਦਿੱਲੀ ਦੀ ਹਵਾ ਜ਼ਹਿਰ ਬਣ ਗਈ ਹੈ। ਅਤੇ ਇੱਕ ਖਾਸ ਖਬਰ, ਮਾਨਸਾ ਦੇ ਬੱਚਿਆਂ ਨੇ ਬਣਾਇਆ ਪਹਿਲਾ ਪੰਜਾਬੀ ਸਿੱਖ ਰੋਬੋਟ। ਇਹ ਸਭ ਅੱਜ ਦੀਆਂ ਵੱਡੀਆਂ ਖਬਰਾਂ ਤੇ ਇੱਕ ਇੱਕ ਕਰਕੇ ਚਾਨਣਾ ਪਾਵਾਂਗੇ। ਮੌਸਮ ਅਤੇ ਪ੍ਰਦੂਸ਼ਣ, ਪਹਿਲੀ ਅਤੇ ਸਭ ਤੋਂ ਮਹੱਤਵਪੂਰਨ ਖਬਰ ਮੌਸਮ। ਪੰਜਾਬ 'ਚ ਲਗਾਤਾਰ ਠੰਡ ਵੱਧ ਰਹੀ ਹੈ। ਸਵੇਰ ਸ਼ਾਮ ਗਰਮ ਕੱਪੜਿਆਂ ਤੋਂ ਬਿਨਾਂ ਕੰਮ ਨਹੀਂ ਚੱਲ ਰਿਹਾ। ਕਈ ਇਲਾਕਿਆਂ 'ਚ ਧੁੰਦ 'ਚ ਵਾਧਾ ਹੋਇਆ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਅਗਲੇ ਕੁਝ ਦਿਨਾਂ 'ਚ ਠੰਡ ਅਤੇ ਧੁੰਦ ਹੋਰ ਵੀ ਭਿਆਨਕ ਹੋਵੇਗੀ। ਦਿੱਲੀ 'ਚ ਪ੍ਰਦੂਸ਼ਣ ਦਾ ਲੈਵਲ ਬਹੁਤ ਮਾੜਾ ਪਹੁੰਚ ਗਿਆ ਹੈ, ਜਿਸ ਦਾ ਅਸਰ ਪੰਜਾਬ ਦੀ ਹਵਾ ਤੇ ਵੀ ਪੈ ਸਕਦਾ ਹੈ। ਹਵਾਈ ਉਡਾਣਾਂ ਰੱਦ, ਠੰਡ ਅਤੇ ਧੁੰਦ ਦਾ ਸਿੱਧਾ ਅਸਰ ਹਵਾਈ ਯਾਤਰਾ ਤੇ ਪੈ ਰਿਹਾ ਹੈ। ਕੱਲ੍ਹ ਐਤਵਾਰ ਨੂੰ ਵੀ ਹਵਾਈ ਉਡਾਣਾਂ ਰੱਦ ਰਹਿਣਗੀਆਂ, ਖਾਸ ਕਰਕੇ ਇੰਡੀਗੋ ਦੀਆਂ। ਯਾਤਰੀਆਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਤ ਸੰਭਾਲਣ ਲਈ ਇੱਕ ਵੱਡੀ ਮੀਟਿੰਗ ਹੋਈ ਹੈ, ਜਿਸ ਵਿੱਚ ਨਵਾਂ ਫੈਸਲਾ ਲਿਆ ਗਿਆ ਹੈ ਕਿ ਯਾਤਰੀਆਂ ਨੂੰ ਉਡਾਣ ਰੱਦ ਹੋਣ ਦੀ ਜਾਣਕਾਰੀ ਦਸ ਘੰਟੇ ਪਹਿਲਾਂ ਫੋਨ ਤੇ ਦਿੱਤੀ ਜਾਵੇਗੀ। ਚੰਡੀਗੜ੍ਹ ਏਅਰਪੋਰਟ ਤੇ ਇੱਕ ਵਿਸ਼ੇਸ਼ ਕੰਟਰੋਲ ਰੂਮ ਬਣਾਇਆ ਗਿਆ ਹੈ ਅਤੇ ਨੇੜਲੇ ਹੋਟਲਾਂ ਦੀ ਲਿਸਟ ਵੀ ਤਿਆਰ ਕਰਵਾਈ ਗਈ ਹੈ। ਮਾਨਸਾ ਦੇ ਇੱਕ ਸਕੂਲ ਦੇ ਵਿਦਿਆਰਥੀਆਂ ਨੇ ਪਹਿਲਾ ਪੰਜਾਬੀ ਸਿੱਖ ਰੋਬੋਟ ‘ਜੋਨੀ’ ਤਿਆਰ ਕੀਤਾ ਹੈ। ਉਹ ਦਾਅਵਾ ਕਰਦੇ ਨੇ ਕਿ ਇਹ ਰੋਬੋਟ ਉੱਚੀਆਂ ਥਾਵਾਂ ਤੇ ਚੜ੍ਹ ਸਕਦਾ ਹੈ ਅਤੇ ਅੱਗ ਬੁਝਾ ਸਕਦਾ ਹੈ। ਦੂਜੀ ਖੁਸ਼ਖਬਰੀ, ਭੁਵਨੇਸ਼ਵਰ 'ਚ ਹੋਈ ਨੈਸ਼ਨਲ ਜੂਨੀਅਰ ਬੈਡਮਿੰਟਨ ਚੈਂਪੀਅਨਸ਼ਿਪ 'ਚ ਪੰਜਾਬ ਦੇ ਦੋ ਮੁੰਡਿਆਂ ਨੇ ਗੋਲਡ ਅਤੇ ਸਿਲਵਰ ਮੈਡਲ ਜਿੱਤ ਕੇ ਇਤਿਹਾਸ ਰਚ ਦਿੱਤਾ ਹੈ। ਸਿਆਸੀ ਗੱਲਾਂ ਤੇ ਨਜ਼ਰ ਮਾਰੀਏ, ਹਰਿਆਣਾ 'ਚ ਲਾਡੋ ਲక్ష్ਮੀ ਯੋਜਨਾ ਦੇ ਲਾਭ ਲੈਣ ਲਈ ਮਰਦਾਂ ਦੇ ਮਹਿਲਾ ਬਣ ਕੇ ਅਰਜ਼ੀ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਪੰਜਾਬ 'ਚ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਆਪਣੇ ਬਿਆਨ ਕਲਮਬੱਧ ਕਰਵਾਏ ਹਨ। ਨਾਲ ਹੀ ਆਪ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਾ ਹੈ, ਕਿਉਂਕਿ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਪਿੰਡ ਦੇ ਸਰਪੰਚ ਨੇ ਆਪਣੀ ਪਾਰਟੀ ਛੱਡ ਕੇ ਕਾਂਗਰਸ ਜੁਆਇਨ ਕਰ ਲਈ ਹੈ। ਤਾਂ ਦੋਸਤੋ, ਇਹ ਸਨ ਅੱਜ ਦੀਆਂ ਵੱਡੀਆਂ ਖਬਰਾਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।